ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤੁਹਾਡੇ ਲਈ ਫੇਰ ਆਪਾਂ ਇੱਕ ਬਹੁਤ ਹੀ ਜ਼ਿਆਦਾ ਜ਼ਬਰਦਸਤ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਲੈ ਕੇ ਆਏ ਹਾਂ। ਹੁਣ ਆਪਾਂ ਵੀਡੀਓ ਵੇਖਦੇ ਤੇ ਲੋਕਾਂ ਵੱਲੋਂ ਕੀਤੇ ਹੋਏ ਜ਼ਬਰਦਸਤ ਕਮੈਂਟ ਪੜ੍ਹਦੇ ਹਾਂ। ਚਲੋ ਆਜੋ ਫਿਰ। ਹਾਂਜੀ ਮਿੱਤਰੋ, ਪਹਿਲਾਂ ਵੀਡੀਓ ਚੈੱਕ ਕਰੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਹੋਏ ਫਨੀ ਕਮੈਂਟ ਪੜ੍ਹਦੇ ਹਾਂ। ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਵੀ ਦਿੰਦੇ, ਇਹਦਾ ਕੀ ਕਰੀਏ ਕੰਜਰ ਟੈਂਪੂ ਦਾ।
बात तो सही है।
ਹੌਲੀ ਹੌਲੀ ਗਿੱਧੇ ਵਿੱਚ ਨੱਚ ਪਤਲੋ ਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ। ਤੂੰ ਗਿੱਧਿਆਂ ਦੀ ਰਾਣੀ ਨਹੀਂ, ਤੂੰ ਛੱਕਿਆਂ ਦੀ ਰਾਣੀ ਆ। ਇਹ ਟੈਂਪੂ ਕਿਸੇ ਕੁਆਰੇ ਨੂੰ ਵੇਚ ਦਿਓ, ਉਹ ਕਰੂ ਇਹਨੂੰ ਸੂਤ। ਇਹਦੀ ਜਨਾਨੀ ਇਹਦੇ ਆਹੀ ਲੱਛਣ ਦੇਖ ਕੇ ਕਦੋਂ ਦੀ ਪਿੰਡ ਵਾਪਸ ਮੁੜ ਗਈ ਹੋਣੀ। ਉਹ ਵੀ ਸੋਚਦੀ ਹੋਣੀ, ਵਿਆਹ ਤਾਂ ਬੰਦੇ ਨਾਲ ਕਰਾਇਆ ਸੀ, ਪਿੱਛੋਂ ਜਨਾਨਾ ਕਿਵੇਂ ਨਿਕਲਿਆ ਆਇਆ ਇਹ।
गजब बेइज्जती है।
ਹੈਲੋ, ਹਾਂਜੀ, ਕਿੱਥੇ ਰਹਿ ਗਏ ਜੇ? ਮੈਂ ਕਦੋਂ ਦੀ ਤਿਆਰ ਬੈਠੀ ਆ। ਬਰਾਤ ਕਿੱਥੇ ਆ?
ਬਰਾਤ ਵਾਪਸ ਚਲ ਗਈ, ਉਹ ਕਹਿੰਦੇ ਆਪਾਂ ਨਹੀਂ ਰਿਸਕ ਲੈਣਾ। ਕਰਦੀ ਕੀ ਹੈ ਗਰੀਬਾਂ ਦੀ ਸ਼ਕਤੀਮਾਨ।
ਹਾਏ, ਕਹਿੰਦੇ ਮੈਂ ਨਹੀਂ ਆਉਣਾ। ਕਿਉਂ?
ਘੋੜੀ ਪੈਂਚਰ ਹੋ ਗਈ, ਖੋਤਾ ਲੈ ਕੇ ਆਉਣਾ, ਰੁਕ ਜਾ।
अरे, कहना क्या चाहते हो?
ਮੈਂ ਜਨਮ 'ਚ ਤੁਹਾਡੇ ਨਾਲ ਸੱਤ ਵਾਰੀ ਵਿਆਹ ਕਰਾਣਾ ਵਾ, ਛੇਤੀ ਆਓ।
ਕਿਉਂ, ਪਹਿਲਾਂ ਛੇ ਵਾਰ ਇੱਕ ਬੰਦੇ ਨਾਲ ਹੀ ਵਿਆਹ ਕਰਵਾ ਕੇ ਹੱਦਾਂ ਟਪਾਤੀਆਂ ਤੇ ਹੁਣ ਟੱਟੀ ਸੌਖੀ ਆਜੂ ਸੱਤਵੀਂ ਵਾਰ ਕਰਵਾ ਕੇ। ਨਾਲੇ ਤੇਰੇ ਨਾਲ ਤਾਂ ਸਾਡੀ ਮੱਝ ਹੀ ਸੋਹਣੀ ਆ।
ਹਾਂਜੀ, ਉੱਥੇ 9 ਨੰਬਰ ਗਲੀ 'ਚ, 9 ਨੰਬਰ ਗਲੀ 'ਚ ਬਾਹਰ ਬਿਊਟੀ ਪਾਰਲਰ, ਆਓ ਦਿਖਾਵਾਂ। ਹਾਂਜੀ।
ਉਸ ਪਾਰਲਰ 'ਚ ਮੈਂ ਆਪਦਾ ਜਲੂਸ ਕਢਾਉਣ ਆਈ ਆ। ਇਸ ਪਾਰਲਰ ਵਿੱਚ ਬੰਦਿਆਂ ਦੇ ਜਨਾਨੀ ਦਾ ਮੇਕਅਪ ਕਰਕੇ ਉਹਨਾਂ ਨੂੰ ਜਨਾਨੀ ਦੇ ਰੂਪ ਵਿੱਚ ਬਦਲਿਆ ਜਾਂਦਾ ਹੈ।
ਦਿਹਾੜੀ ਲਾਉਣ ਦਾ ਕੀ ਫਾਇਦਾ, ਘਰ ਵਿੱਚ ਕਦਰ ਈ ਨਾ ਹੋਵੇ। ਜਿਹਦੀ ਆਪਣੀ ਜਨਾਨੀ ਨਾ ਕੰਟਰੋਲ ਚ ਆਵੇ, ਬੰਦਾ ਕੀ ਕਰ ਲੂੰਗਾ?
ਕੰਟਰੋਲ।
ਨਾ, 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 ਨਾ।
ਕਤੋਲ।
ਜਿਹਦੀ ਆਪਣੀ ਜਨਾਨੀ ਨਾ ਕੰਟਰੋਲ ਚ ਆਵੇ, ਉਹ ਬੰਦਾ ਕੀ ਕਰੂੰਗਾ? ਜਿਹੜੀ ਬੰਦੇ ਨੂੰ ਛੱਡ ਕੇ ਆਪਣੀ ਆਪਣੀ ਮਰਜ਼ੀਆਂ ਕਰਦੀ, ਸੂਟ ਲੈਂਦੀ ਮਹਿੰਗੇ ਮਹਿੰਗੇ।
ਵਾਹ ਸ਼ੇਰਾ, ਤੇਰੀ ਸ਼ਾਇਰੀ ਦਿਹਾੜੀ ਤੋਂ ਸ਼ੁਰੂ ਹੁੰਦੀ ਹੁੰਦੀ ਬਾਜ਼ਾਰ ਵਿੱਚ ਆ ਗਈ।
शाबाश।
ਸੂਟ ਲੈਂਦੀ ਮਹਿੰਗੇ ਮਹਿੰਗੇ। ਉਹ ਬੰਦੇ ਤੋਂ ਹੱਥੋਂ ਨਿਕਲ ਗਈ, ਜਨਾਨੀ ਹੁਣ ਕਿੱਥੇ ਤੱਕ ਦੇਣੀ ਆ?
ਠੀਕ ਆ ਉਸਤਾਦ ਜੀ, ਤੁਹਾਡੀ ਸ਼ਾਇਰੀ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਤੁਹਾਡੇ ਚਰਨ ਕਿੱਥੇ ਆ? ਮੈਂ ਤੇਜ਼ਾਬ ਸੁੱਟਣਾ।
ਦਿਹਾੜੀ ਲਾਉਣ ਦਾ ਕੀ ਫਾਇਦਾ, ਘਰ ਵਿੱਚ ਕਦਰ ਈ ਨਾ ਹੋਵੇ। ਜਿਹਦੀ ਆਪਣੀ ਜਨਾਨੀ ਨਾ ਕੰਟਰੋਲ ਚ ਆਵੇ, ਬੰਦਾ ਕੀ ਕਰ ਲੂ?
ਭੋਰੀ ਚੱਲ ਤੂੰ, ਇੱਥੇ ਕਿਹੜਾ ਕੋਈ ਕੰਜਰ ਬੈਠਾ ਰੋਕਣ ਲਈ।
ਜਿਹੜੀ ਬੰਦੇ ਨੂੰ ਛੱਡ ਕੇ ਆਪਣੀ ਆਪਣੀ ਮਰਜ਼ੀਆਂ ਕਰਦੀ, ਸੂਟ ਲੈਂਦੀ ਮਹਿੰਗੇ ਮਹਿੰਗੇ, ਸੂਟ ਲੈਂਦੀ ਮਹਿੰਗੇ।
ਤੇਰੀ ਸ਼ਾਇਰੀ ਸੁਣਨ ਨਾਲੋਂ ਕੰਧ 'ਚ ਸਿਰ ਮਾਰ ਲੈਂਦੇ, ਖੂਨ ਤਾਂ ਨਿਕਲਣਾ ਸੀ। ਕਿੰਨੀ ਸੋਹਣੀ ਲਿਖਤ ਆ ਤੇਰੀ, ਸ਼ਾਇਰੀ ਲਿਖ ਕੇ ਨਾਲ ਦੀ ਨਾਲ ਕਲਮ ਨੂੰ ਤੋੜ ਦਿਆ ਕਰ ਤੂੰ। ਨਾਲੇ ਬਈ ਮੈਨੂੰ ਮਾਫ ਕਰੀਂ ਜੇ ਤੇਰੇ ਖਿਲਾਫ ਮੇਰੇ ਮੂੰਹ 'ਚੋਂ ਕੋਈ ਮਾੜਾ ਸ਼ਬਦ ਨਾ ਨਿਕਲਿਆ ਹੋਵੇ। ਹਾਂਜੀ ਮਿੱਤਰੋ, ਆਹ ਸੀ ਅੱਜ ਦੀ ਆਪਣੀ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਅਗਲੀ ਫਨੀ ਕਮੈਂਟਾਂ ਵਾਲੀ ਵੀਡੀਓ 'ਚ।